ਸਵੇਰੇ ਸਦੇਹਾਂ ਉੱਠ ਕੇ washing mashine ਵਿੱਚ ਧੋਣ ਲੱਗੀ ਸੀ ਕੱਪੜੇ, ਪਰ ਮਸ਼ੀਨ ਖੋਲ੍ਹਦੀ ਸਾਰ ਹੀ ਮਾਰਨ ਲੱਗੀ ਚੀਕਾਂ। ਤੁਸੀਂ ਵੀ ਹੋ ਜਾਓ ਸਾਵਧਾਨ, ਇਸ ਵੀਡੀਓ ਨੂੰ ਕਰ ਦਿਓ ਅੱਗੇ ਸ਼ੇਅਰ। ਬਹੁਤ ਸਾਰੇ ਘਰਾਂ ਵਿੱਚ ਔਰਤਾਂ ਸਵੇਰੇ ਸਦੇਹਾਂ ਜਾਂ ਮੂੰਹ ਹਨੇਰੇ ਉੱਠ ਕੇ ਘਰ ਦੀ ਸਾਫ਼ ਸਫਾਈ ਜਾਂ ਹੋਰ ਕੰਮ ਕਰਦੀਆਂ ਨੇ, ਪਰ ਕਈ ਵਾਰ ਕਾਹਲੀ ਕਰਨੀ ਜਾਨ ਤੇ ਵੀ ਭਾਰੀ ਪੈ ਸਕਦੀ ਏ। ਦਰਅਸਲ ਇੱਕ ਔਰਤ ਗਰਮੀ ਕਰਕੇ ਜਲਦੀ ਕੰਮ ਨਿਬੇੜਨ ਲਈ ਸਵੇਰੇ ਸਦੇਹਾਂ ਉੱਠ ਕੇ ਕੱਪੜੇ ਧੋਣ ਲਈ ਲਿਜਾਂਦੀ ਏ ਤੇ washing mashine ਵਿੱਚ ਪਾਉਣ ਲਈ ਜਿਵੇਂ ਹੀ ਢੱਕਣ ਚੱਕਦੀ ਏ ਤਾਂ ਉਸ ਦੇ ਥੱਲੇ ਇੱਕ ਜ਼ਹਿਰੀਲਾ ਸੱਪ ਬੈਠਾ ਸੀ। ਜਿਵੇਂ ਹੀ ਔਰਤ ਨੇ ਢੱਕਣ ਚੱਕਿਆ ਤਾਂ ਸੱਪ ਇੱਕੋ ਦਮ ਡੰਗ ਮਾਰਨ ਆਉਂਦਾ ਏ, ਪਰ ਔਰਤ ਉਸੇ ਟਾਈਮ ਢੱਕਣ ਹੇਠਾਂ ਸਿੱਟ ਕੇ ਪਿੱਛੇ ਵੱਲ ਹੋ ਕੇ ਚੀਕਾਂ ਮਾਰਨ ਲੱਗ ਜਾਂਦੀ ਏ। ਸਵੇਰੇ ਸਵੇਰੇ ਚੀਕ ਚਿਹਾੜਾ ਸੁਣ ਕੇ ਆਲੇ ਦੁਆਲੇ ਦੇ ਗੁਆਂਢੀ ਵੀ ਭੱਜ ਕੇ ਆ ਜਾਂਦੇ ਨੇ ਅਤੇ ਜਦੋਂ ਦੇਖਦੇ ਨੇ ਕਿ ਸੱਪ ਮਸ਼ੀਨ ਵਿੱਚ ਬੈਠਾ ਸੀ ਤਾਂ ਸਾਰੇ ਹੀ ਹੈਰਾਨ ਹੋ ਜਾਂਦੇ ਨੇ, ਜਿਸ ਤੋਂ ਬਾਅਦ ਸੱਪ ਨੂੰ ਬਾਹਰ ਕੱਢ ਕੇ ਮਾਰ ਦਿੱਤਾ ਜਾਂਦਾ ਏ ਤੇ ਇੱਕ ਨੌਜਵਾਨ ਇਸ ਦੀ ਮੌਕੇ ਤੇ ਵੀਡੀਓ ਬਣਾ ਲੈਂਦਾ ਏ। ਜੇਕਰ ਤੁਸੀਂ ਵੀ ਸਵੇਰੇ ਸਦੇਹਾਂ ਉੱਠ ਕੇ ਕੰਮ ਕਰਦੇ ਹੋ ਤਾਂ ਹਰ ਇੱਕ ਚੀਜ਼ ਨੂੰ ਚੱਕਣ ਜਾਂ ਖੋਲ੍ਹਣ ਤੋਂ ਪਹਿਲਾਂ ਇੱਕ ਵਾਰ ਹਿਲਾ ਕੇ ਜ਼ਰੂਰ ਚੈੱਕ ਕਰ ਲਿਆ ਕਰੋ।